ਲਓ ਜੀ, ਅੱਜ ਲੰਗਰ ਸ਼ਹੀਦੀ ਸਮਾਰਕ ਤੇ ਆਏ ਆ ਤੇ ਇੱਥੋਂ ਦੀ ਸਾਧ ਸੰਗਤ ਸਵੇਰ ਤੋਂ ਲੈ ਕੇ ਸੇਵਾ ਕਰ ਰਹੀ ਆ। ਸਾਰੀ ਸੰਗਤ ਖਲੋਤੀ ਆ, ਕੁਝ ਬਾਹਰ ਵੀ ਹੈਗੇ ਨੇ, ਇੱਥੇ ਆ ਨਹੀਂ ਸਕੇ ਕਿਉਂਕਿ ਕੰਮ ਬਹੁਤ ਜ਼ਿਆਦਾ। ਅੱਜ ਛਬੀਲ ਲੱਗਣੀ ਹੈ ਤੇ ਕੁਲਚੇ ਛੋਲੇ ਕਹਿੰਦੇ ਬਣਨੇ ਆ। ਵੇਖੋ, ਬਹੁਤ ਟੇਸਟੀ ਹੋਣਗੇ, ਬਹੁਤ ਵਧੀਆ। ਉਹਦੇ ਦਿਖਾ ਦਿਓ ਪਰਲੇ ਪਾਸੇ। ਆਹ ਦੇਖੋ, ਇਹ ਪਨੀਰ ਆ ਜੀ, ਆਹ ਛੋਲੇ। ਹਾਂਜੀ, ਉਹ ਦਿਖਾ, ਹੱਥ ਨਾ ਛਾੜ ਲਈ ਬਾਈ। ਆਹ
14,000।
ਵਾਹ ਵਾਹ, ਕਿਆ ਬਾਤ। ਆਹ ਕੀ ਪਾਇਆ ਵਿੱਚ?
ਆਹ ਇਲਾਇਚੀ ਪਾਈ ਹੈ ਜੀ, ਵੱਡੀ ਇਲਾਇਚੀ।
ਅੱਛਾ, ਵੱਡੀ ਇਲਾਇਚੀ।
ਵੱਡੀ ਇਲਾਇਚੀ।
ਵੱਡੀ ਇਲਾਇਚੀ ਪਾਈ ਆ। ਵਾਹ ਵੀ, ਕਮਾਲ ਕਰੀ ਆ ਨਾ ਵੀ 14,000 ਬੰਦੇ ਦਾ ਅਰੇਂਜਮੈਂਟ ਕੀਤਾ ਹੈਗਾ। ਇਹ ਕੀ ਆ? ਉਹ ਵਾਹ ਵੀ ਵਾਹ, ਛੋਲੇ ਕਾਫੀ ਜ਼ਿਆਦਾ ਮਾਤਰਾ ਵਿੱਚ।
ਹਾਂਜੀ ਹਾਂਜੀ, 5-4 ਕੁਇੰਟਲ ਛੋਲੇ ਆ ਜੀ।
ਵਾਹ ਜੀ ਵਾਹ, 4 ਕੁਇੰਟਲ ਛੋਲੇ ਤੇ ਬਹੁਤ ਵਧੀਆ। ਸਾਧ ਸੰਗਤ ਦੇ ਸਵੇਰ ਤੋਂ ਜਿਹੜੇ ਲੰਗਰ ਲੱਗੇ ਨੇ ਵਿਚਾਰੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
1.5-2 ਕੁਇੰਟਲ
ਇਹਨਾਂ ਦਾ ਛੋਲੇ ਬਹੁਤ ਤਿਆਰ ਕੀਤੇ ਇਹਨਾਂ ਨੇ, ਜਿੰਨੇ ਮਰਜ਼ੀ ਆ ਕੇ ਛਕੋ ਜੀ, ਤਿਆਰ ਆ ਬਿਲਕੁਲ। ਆ ਦੇਖੋ।